ਆਓ ਜਿਉਣਾ ਸਿੱਖੀਏ ਪੰਜਾਬੀ ਕਹਾਣੀ ਨੰਬਰ ਸੱਤ, ਬੇਟੀਆਂ ਦਾ ਸਹੁਰੇ ਘਰ ਵਰਤਾਰਾ। ਪਿਆਰੇ ਦੋਸਤੋ, ਸਮਝਦਾਰ ਮਾਵਾਂ ਆਪਣੀਆਂ ਬੱਚੀਆਂ ਨੂੰ ਬਚਪਨ ਤੋਂ ਹੀ ਘਰ ਦੀ ਸਫਾਈ, ਸਿਲਾਈ, ਕਢਾਈ ਅਤੇ ਰਸੋਈ ਦਾ ਕੰਮ ਸਿਖਾਉਣ ਦੇ ਨਾਲ-ਨਾਲ ਸਮਾਜ ਵਿੱਚ ਇੱਜ਼ਤ ਨਾਲ ਵਿਚਰਨ ਲਈ ਅਤੇ ਸਹੁਰੇ ਘਰ ਸੁਖੀ ਬਸਣ ਲਈ ਨੈਤਿਕ ਸਿੱਖਿਆ ਵੀ ਦਿੰਦੀਆਂ ਰਹਿੰਦੀਆਂ ਹਨ। ਧੀਆਂ ਨੂੰ ਦਿੱਤੀ ਚੰਗੀ ਸਿੱਖਿਆ ਉਹਨਾਂ ਦੀ ਇੱਜ਼ਤ ਵੀ ਵਧਾਉਂਦੀ ਹੈ ਅਤੇ ਸਹੁਰੇ ਘਰ ਨੂੰ ਸਵਰਗ ਬਣਾਉਣ ਵਿੱਚ ਵੀ ਸਹਾਈ ਹੁੰਦੀ ਹੈ। ਮੈਂ ਬੇਟੀਆਂ ਨੂੰ ਇਹੋ ਹੀ ਸਲਾਹ ਦਿਆਂਗਾ ਕਿ ਸਾਡੇ ਦੇਸ਼ ਤੇ ਸਮਾਜ ਦੀ ਮਾਨਤਾ ਅਨੁਸਾਰ ਤੁਹਾਡਾ ਅਸਲ ਘਰ ਸਹੁਰਾ ਘਰ ਹੀ ਹੈ। ਤੁਹਾਡੀ ਸੰਤਾਨ ਨੇ ਆਪਣੇ ਪਿਓ ਦਾਦੇ ਦੀ ਜਾਇਦਾਦ ਦਾ ਹੀ ਮਾਲਕ ਬਣਨਾ ਹੈ। ਤੁਹਾਡੇ ਸਹੁਰੇ ਘਰ ਜਾ ਕੇ ਬਹੁਤ ਕੁਝ ਆਪਣੇ ਘਰ ਨਾਲੋਂ ਵੱਖਰਾ ਲੱਗੇਗਾ, ਪਰ ਜੇ ਤੁਸੀਂ ਸੱਚੇ ਦਿਲੋਂ ਸਹੁਰੇ ਘਰ ਨੂੰ ਆਪਣਾ ਘਰ ਸਮਝੋ ਤਾਂ ਇਹ ਸੱਚਮੁੱਚ ਹੀ ਤੁਹਾਡੇ ਘਰ ਵਰਗਾ ਲੱਗਣ ਲੱਗ ਪਵੇਗਾ। ਆਪਣੇ ਸੱਸ ਸਹੁਰੇ ਨੂੰ ਮਾਤਾ ਪਿਤਾ ਨਾਲੋਂ ਜ਼ਿਆਦਾ ਸਤਿਕਾਰ ਦਿਓਗੇ ਤਾਂ ਉਹ ਤੁਹਾਨੂੰ ਅਸਲ ਧੀਆਂ ਵਾਂਗ ਪਿਆਰ ਹੀ ਨਹੀਂ ਦੇਣਗੇ, ਸਗੋਂ ਸਮਝਣਗੇ ਵੀ। ਆਪਣੀਆਂ ਨਨਾਣਾਂ ਤੇ ਦਿਓਰਾਂ ਜੇਠਾਂ ਨੂੰ ਆਪਣੇ ਭੈਣ ਭਰਾਵਾਂ ਨਾਲੋਂ ਵੱਧ ਸਮਝੋਗੇ ਤਾਂ ਤੁਹਾਨੂੰ ਵੀ ਸਭ ਵੱਲੋਂ ਸਤਿਕਾਰ ਮਿਲੇਗਾ। ਹਰ ਘਰ ਦੇ ਰਹਿਣ ਸਹਿਣ ਤੇ ਖਾਣ ਪੀਣ ਵਿੱਚ ਕੁਝ ਨਾ ਕੁਝ ਫਰਕ ਹੁੰਦਾ ਹੈ। ਹਾਲਾਤ ਮੁਤਾਬਕ ਢਲਣ ਦੀ ਕੋਸ਼ਿਸ਼ ਕਰੋ। ਜੇ ਬਦਲਾਅ ਚਾਹੁੰਦੇ ਹੋ ਤਾਂ ਪਿਆਰ ਨਾਲ ਸੁਝਾਅ ਦਿਓ। ਘਰ ਵਿੱਚ ਜੋ ਰਿਸ਼ਤੇਦਾਰ ਆਵੇ, ਉਸ ਨੂੰ ਖੁਸ਼ ਹੋ ਕੇ ਮਿਲੋ। ਸੰਜਮ, ਸਬਰ ਅਤੇ ਸਹਿਣਸ਼ੀਲਤਾ ਦਾ ਪੱਲਾ ਕਦੇ ਨਾ ਛੱਡੋ। ਜਾਂਦਿਆਂ ਹੀ ਸਹੁਰੇ ਘਰ ਦੇ ਜੀਆਂ ਦੇ ਨੁਕਸ ਕੱਢਣੇ ਸ਼ੁਰੂ ਨਾ ਕਰੋ, ਸਗੋਂ ਉਹਨਾਂ ਦੇ ਗੁਣਾਂ ਦੀ ਤਾਰੀਫ ਕਰਕੇ ਉਹਨਾਂ ਦੇ ਦਿਲ ਜਿੱਤੋ। ਆਪਣੇ ਪੇਕਿਆਂ ਨੂੰ ਸਹੁਰਿਆਂ ਨਾਲੋਂ ਸਮਝਦਾਰ ਤੇ ਸਰਮਾਏਦਾਰ ਸਿੱਧ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਇੰਜ ਕਰੋਗੀਆਂ ਤਾਂ ਕੋਈ ਵਜ੍ਹਾ ਨਹੀਂ ਤੁਹਾਡੀ ਸਹੁਰੇ ਘਰ ਇੱਜ਼ਤ ਨਾ ਹੋਵੇ। ਤਾਂ ਦੋਸਤੋ, ਆਪਣੇ ਇਸ ਚੈਨਲ ਦੇ ਨਾਲ ਬਣੇ ਰਹੋ। ਕੋਸ਼ਿਸ਼ ਕਰਾਂਗੇ ਵਧੀਆ ਵਧੀਆ ਕੰਟੈਂਟ ਲੈ ਕੇ ਹਾਜ਼ਰ ਹੋਵਾਂ। ਸਤਿ ਸ਼੍ਰੀ ਅਕਾਲ ਜੀ।